Rcb ਦੀ ਜਿੱਤ ਤੇ ਭਗੌੜਾ ਕਾਰੋਬਾਰੀ ਵਿਜੇ ਮਾਲਯਾ ਨੇ ਟਵੀਟ ਕੀਤਾ ਔਰ ਇਹ ਗੱਲ ਕਹੀ ਕਿ ਮੇਰਾ ਅਠਾਰਾਂ ਸਾਲਾਂ ਦਾ ਇਹ ਸੁਪਨਾ ਤੁਸੀਂ ਸਾਕਾਰ ਕੀਤਾ, ਇਸ ਲਈ ਬਹੁਤ-ਬਹੁਤ ਧੰਨਵਾਦ। Rcb team ਦਾ ਧੰਨਵਾਦ ਕੀਤਾ ਔਰ ਕਿਹਾ ਕਿ ਜਿਸ ਮੌਕੇ ਮੈਂ Rcb ਦੀ ਸਥਾਪਨਾ ਕੀਤੀ ਸੀ, ਇਸ ਨੂੰ ਖਰੀਦਿਆ ਸੀ, ਤਾਂ ਉਸ ਵਕਤ ਮੇਰਾ ਸੁਪਨਾ ਸੀ ਕਿ ਆਈਪੀਐਲ ਦੀ ਟਰਾਫੀ ਬੈਂਗਲੌਰ ਦੇ ਵਿੱਚ ਆਵੇ ਔਰ ਅਜਿਹਾ ਕਰਨ ਦੇ ਲਈ ਬਹੁਤ-ਬਹੁਤ ਧੰਨਵਾਦ। ਔਰ ਖਾਸ ਤੌਰ ਤੇ ਵਿਰਾਟ ਕੋਹਲੀ, ਐਬੀ ਡਿਵਿਲੀਅਰਸ ਔਰ ਕ੍ਰਿਸ ਗੇਲ ਦੀ ਉਸਨੇ ਤਾਰੀਫ ਕੀਤੀ, ਜਿਨ੍ਹਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਇਹ ਸਾਡੀ ਟੀਮ ਦੇ ਨਾਲ ਇਸ ਜੁੜੇ ਰਹੇ। ਆਰਸੀਬੀ ਦੇ ਆਰਸੀਬੀ ਦੇ ਸਾਬਕਾ ਮਾਲਕ ਨੇ ਵਿਜੇ ਮਾਲਯਾ ਔਰ ਭਗੌੜਾ ਕਾਰੋਬਾਰੀ ਨੇ, ਕਰੋੜਾਂ ਦੇ ਇਲਜ਼ਾਮ ਔਰ ਉਸ ਤੋਂ ਬਾਅਦ ਭਗੌੜਾ ਹੋ ਜਾਂਦੇ ਨੇ ਵਿਜੇ ਮਾਲਯਾ ਔਰ ਉਹਨਾਂ ਦੇ ਵੱਲੋਂ ਟਵੀਟ ਕਰਕੇ ਵਧਾਈ ਦਿੱਤੀ ਗਈ ਹੈ ਆਰਸੀਬੀ ਨੂੰ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵਿਜੇ ਮਾਲਯਾ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਅਸੀਂ ਦੱਸਦੇ ਚੱਲਦੇ ਹਾਂ। ਔਰ ਉਹਨਾਂ ਨੇ ਕਿਹਾ ਕਿ ਕਮਾਲ ਦੇ ਖਿਡਾਰੀ ਵਿਰਾਟ ਕੋਹਲੀ ਨੇ ਜਦੋਂ ਅਠਾਰਾਂ ਸਾਲ ਪਹਿਲਾਂ ਆਰਸੀਬੀ ਦੇ ਵਿੱਚ ਇਸ ਨੂੰ ਲਿਆ ਗਿਆ ਸੀ, ਮੇਰੇ ਲਈ ਮਾਣ ਵਾਲੀ ਗੱਲ ਹੈ ਔਰ ਅਠਾਰਾਂ ਸਾਲ ਆਰਸੀਬੀ ਦੇ ਨਾਲ ਜੁੜੇ ਰਹੇ। ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਆਰਸੀਬੀ ਦੇ ਇਤਿਹਾਸ ਦੇ ਵਿੱਚ ਡਿਵਿਲੀਅਰ ਨੇ ਵੀ ਕਦੇ ਸਾਥ ਨਹੀਂ ਛੱਡਿਆ। ਔਰ ਕ੍ਰਿਸ ਗੇਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਕ੍ਰਿਸ ਗੇਲ ਨੂੰ ਯੂਨੀਵਰਸ ਬੌਸ ਆਖ ਕੇ ਉਹਨਾਂ ਨੇ ਉਹਨਾਂ ਦੀ ਪ੍ਰਸ਼ੰਸਾ ਕੀਤੀ ਹੈ, ਜੋ ਲੰਬੇ ਸਮੇਂ ਤੋਂ ਆਰਸੀਬੀ ਦੇ ਨਾਲ ਜੁੜੇ ਰਹੇ। ਔਰ ਵਿਜੇ ਮਾਲਯਾ ਦੇ ਪੁੱਤਰ ਨੇ ਵੀ INSTAGRAM ਤੇ ਵੀਡੀਓ ਜਾਰੀ ਕਰਕੇ ਜਿੱਤ ਦਾ ਇਜ਼ਹਾਰ ਕੀਤਾ, ਖੁਸ਼ੀ ਮਨਾਈ।